ਠੀਕ ਰਾਜ, ਓਕੇ।
ਹਾਂ ਡਾਕਟਰ ਸਾਹਿਬ, ਇਹ ਇੱਕ ਮਰਡਰ ਦਾ ਮੈਟਰ ਸਾਹਮਣੇ ਆਇਆ ਸੀਗਾ ਕੱਲ੍ਹ ਬੀਤੀ ਦਾ, ਕੀ ਕਹਿਣਾ ਚਾਹੁੰਦੇ ਆ ਤੇ ਕੀ ਅੱਜ ਹੋਇਆ, ਅੱਜ ਪ੍ਰੈਸ ਕਾਨਫਰੰਸ ਕਰਨ ਦਾ?
ਮਰਡਰ ਦਾ ਕੇਸ ਜਿਹੜਾ ਸੀ, ਉਹ 'ਚ ਅਸੀਂ ਥਾਣਾ ਫਿਲੌਰ ਵਿਖੇ 309 ਨੰਬਰ FIR ਦਰਜ ਕੀਤੀ ਗਈ ਹੈਗੀ ਆ। ਇਹ ਲਿਆਕਤ ਅਲੀ ਸੀ, ਉਹਦੀ ਵਾਈਫ ਜਿਹੜੀ ਸੀ ਉਹ ਬੰਗਾ ਸਾਈਡ ਤੋਂ ਮੈਡੀਸਨ ਲੈਣ ਗਈ ਸੀ। ਉਹ ਥਾਣਾ ਦੇ ਵਿੱਚ ਕੰਪਲੇਂਟ ਕੀਤੀ ਕਿ ਮੇਰੀ ਵਾਈਫ ਜਿਹੜੀ ਆ ਵੀ ਉਹ ਵਾਪਸ ਨਹੀਂ ਆਈ ਤੇ ਮੈਨੂੰ ਪੂਰਾ ਯਕੀਨ ਹੈਗਾ ਵੀ ਉਸ ਦੀ ਮੌਤ ਜਿਹੜੀ ਆ ਉਹ ਲਿਆਕਤ ਅਲੀ, ਜਿਹੜਾ ਗੁੱਜਰਾਂ ਦੇ ਡੇਰੇ ਗੜੇ ਪਿੰਡ ਦੇ ਨਜ਼ਦੀਕ ਰਹਿੰਦਾ, ਉਹਨੇ ਮੇਰੀ ਵਾਈਫ ਜਿਹੜੀ ਆ ਉਹਨੂੰ ਮਾਰ ਦਿੱਤਾ ਹੈਗਾ।
ਡਾਕਟਰ ਸਾਹਿਬ, ਕੀ ਕਾਰਨ ਕੀ ਸੀ ਮਾਰਨ ਦਾ, ਕੀ ਮਕਸਦ ਸੀ?
ਮਰਨ ਦਾ ਕਾਰਨ ਇਹ ਸੀ ਇਸ ਲੜਕੀ ਦਾ ਵੀ ਇਹਦੇ ਨਜਾਇਜ਼ ਤਾਲੁਕਾਤ ਸਨ ਇਹ ਲਿਆਕਤ ਅਲੀ ਨਾਲ ਇੱਕ 6-7 ਮਹੀਨੇ ਤੋਂ। ਉਹਦੇ ਵਿੱਚ ਇਹਨਾਂ ਨੂੰ ਜਦੋਂ ਆਪਸ ਵਿੱਚ ਅਣਬਣ ਹੋ ਗਈ ਤੇ ਦੁਬਾਰਾ ਜਿਹੜਾ ਸੀ ਉਹ ਗੁਰਾਇਆਂ ਦੇ ਨਜ਼ਦੀਕ ਅੱਟਾ ਨਹਿਰ ਦੇ ਨਜ਼ਦੀਕ ਇਹਨੂੰ ਮਤਲਬ ਕਿ ਬੁਲਾ ਕੇ ਤੇ ਉੱਥੇ ਇਹਦਾ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ।
ਕੀ ਪਤਾ ਕਿੱਦਾਂ ਲੱਗਾ ਜੀ ਉਹ ਪਾਣੀ 'ਚ ਡੈੱਡ ਬੋਡੀ ਤਰ ਰਹੀ ਸੀ?
ਇਹ ਜਦੋਂ ਦੋਸ਼ੀ ਜਿਹੜਾ ਸੀ ਉਹ 'ਤੇ ਫੌਰੀ ਕਾਰਵਾਈ ਕਰਦਿਆਂ ਹੋਇਆ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀ, ਉਹਨਾਂ ਨੇ 5 ਘੰਟਿਆਂ ਦੇ ਵਿੱਚ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦਾ ਫਰਦ ਇਨਕਸ਼ਾਫ ਜਿਹੜਾ ਸੀ, ਉਹਦੇ ਮੁਤਾਬਕ ਹੀ ਜਿਹੜੀ ਲਾਸ਼ ਜਿਹੜੀ ਹੈ ਫਿਰ ਬਰਾਮਦ ਕੀਤੀ ਗਈ ਸੀ।
ਕੀ ਪਰਿਵਾਰ ਵੱਲੋਂ ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਕਰਾਈ ਹੋਈ ਸੀ?
ਇਹ ਪਰਿਵਾਰ ਵੱਲੋਂ ਆਪਣੇ ਤੌਰ ਦੇ ਉੱਤੇ ਉਹਨੂੰ ਲੱਭਿਆ ਜਾ ਰਿਹਾ ਸੀ। ਜਦੋਂ ਉਹਨਾਂ ਨੇ ਥਾਣਾ ਦੇ ਵਿੱਚ ਆ ਕੇ ਬਿਆਨ ਲਿਖਵਾਇਆ ਤੇ ਉਹਦੇ ਤੇ ਫੌਰੀ ਕਾਰਵਾਈ ਕਰਕੇ ਤੇ ਇਹ ਜਿਹੜਾ ਇਹ 302 ਦਾ ਮਰਡਰ ਕੇਸ ਸੀ, ਇਹਨੂੰ 5 ਘੰਟਿਆਂ ਦੇ ਵਿੱਚ ਸੋਲਵ ਕਰ ਲਿਆ ਗਿਆ।
ਕਿੰਨੇ ਵਿਅਕਤੀ ਸੀਗੇ ਇਹਦੇ ਵਿੱਚ ਇਨਵੋਲਵ?
ਇਹਦੇ ਵਿੱਚ ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਆ, ਉਹਦੇ ਵਿੱਚ ਦੋ ਵਿਅਕਤੀ ਨੇ, ਇਹ ਦੋਨੋਂ ਹੀ ਸਕੇ ਭਰਾ ਨੇ। ਇਹ ਦੂਸਰਾ ਬ੍ਰਦਰ ਜਿਹੜਾ ਹੈਗਾ ਇਹਦਾ, ਉਹ ਗਨੀ ਹੈਗਾ, ਅਬਦੁਲ ਗਨੀ ਤੇ ਲਿਆਕਤ ਅਲੀ।
ਕੋਈ ਰੇਪ ਦਾ ਮਾਮਲਾ ਵੀ ਸਾਹਮਣੇ ਆ ਰਿਹਾ, ਕੀ ਹੋਇਆ ਉਹਨਾਂ ਦੇ?
ਇਹ ਦੌਰਾਨੇ ਜਦੋਂ ਮੈਡੀਕਲ ਰਿਪੋਰਟ ਜਿਹੜੀ ਹੈ ਇਹਦਾ ਜਿਹੜਾ ਬੋਰਡ ਰਾਹੀਂ ਅਸੀਂ ਮੈਡੀਕਲ ਕਰਵਾਇਆ ਗਿਆ ਹੈਗਾ, ਉਹ ਜਦੋਂ ਰਿਪੋਰਟ ਆਉਣ ਤੋਂ ਬਾਅਦ ਇਹਦੇ ਬਾਰੇ ਜੋ
ਇੱਕ ਫੋਨ ਵੀ ਉਹਦਾ ਬੰਦ ਹੋ ਗਿਆ ਸੀ ਉਸ ਦਿਨ ਹੀ ਲਗਾਤਾਰ ਹੀ।
ਹਾਂ, ਉਹਦਾ ਫੋਨ ਜਿਹੜਾ ਬੰਦ ਹੋ ਗਿਆ ਸੀ, ਉਹ ਫੋਨ ਦੋਨੋਂ ਹੀ ਜਿਹੜਾ ਅਕਿਊਜ਼ਡ ਹੈਗੀ ਆ, ਜਿਹੜਾ ਹੈਗਾ ਉਹਦਾ ਤੇ ਜਿਹੜੀ ਮਰਨ ਵਾਲੀ ਲੜਕੀ ਹੈਗੀ ਆ, ਉਹਨਾਂ ਦੋਨਾਂ ਦਾ ਹੀ ਅਸੀਂ ਜਿਹੜਾ ਵਾ ਉਹ ਫੋਨ ਜਿਹੜਾ ਬਰਾਮਦ ਕਰ ਲਿਆ ਹੈਗਾ।
ਇੱਕ ਵਿਅਕਤੀ ਕਰ ਲਿਆ, ਦੂਸਰਾ ਬਕਾਇਆ ਰਹਿੰਦਾ?
ਦੂਸਰਾ ਵਿਅਕਤੀ ਫਰਾਰ ਆ, ਉਸ ਤੇ ਰੇਡ ਕੀਤੀ ਜਾ ਰਹੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਕੱਲਾ ਹੀ ਸੀ ਜਾਂ ਹੋਰ ਕੋਈ ਨਾਲ, ਹੋਰ ਕਿੰਨੇ ਸਾਥੀ ਸੀ ਹੋਰ?
ਦੋ ਦੋਸ਼ੀ ਨੇ ਜੀ, ਦੋ ਜਣੇ ਸਨ ਇਕੱਠੇ, ਦੋਨੋਂ ਹੀ ਸਕੇ ਭਰਾ।
ਹੋਰ ਕੋਈ
ਮੇਰਾ ਨਾਮ ਲਿਆਕਤ ਅਲੀ, ਵਾਈਫ ਦਾ ਨਾਂ ਸ਼ਕੂਰਾ।
ਹਾਂ, ਕੀ ਹੋਇਆ?
ਹੋਇਆ ਜਦ ਬੰਗੀ ਦਵਾਈ ਨੂੰ ਗਈ ਸੀਗੀ, ਐਤਵਾਰ ਵਾਲੇ ਦਿਨ ਗਈ ਸੀਗੀ, 11 ਵਜੇ ਗਈ ਆ।
ਹਾਂਜੀ।
ਮੁੜ ਕੇ ਮੈਂ ਫੋਨ ਲਾਇਆ ਉਹਨਾਂ ਨੂੰ, ਦੋ ਮੁੜ ਕੇ ਫੋਨ ਲਾਇਆ। ਮੁੜ ਕੇ ਮੈਂ ਜਦੋਂ ਲੈਣ ਗਿਆ ਇੱਥੇ ਬੰਗੀ ਫਿਲੌਰ, ਮੈਂ ਫਿਲੌਰ ਉਡੀਕ ਕੀਤੀ, ਕਹਿੰਦੀ ਮੈਂ ਆ ਗਈ ਗਰਾਏ, ਫੋਨ ਕੀਤਾ ਸੀਗਾ ਮੈਨੂੰ।
ਹਾਂ, ਫੇਰ?
ਮੁੜ ਕੇ ਉਹਦਾ ਫੋਨ ਸੁੱਚ ਆਫ ਆ ਗਿਆ ਜੀ।
ਫੇਰ?
ਉਹ ਤੋਂ ਮੈਂ ਉਡੀਕਦਾ ਰਿਹਾ ਜੀ।
ਤੁਹਾਨੂੰ ਪਤਾ ਲੱਗਾ?
ਫਲੋਰ ਤੇ ਫਲੋਰੋਂ ਉਹਦਾ ਭਰਾ ਮੁੰਡੇ ਦਾ ਮੇਰੇ ਮਗਰ ਭੱਜਿਆ। ਉਹਦਾ ਦੋ ਬੰਦੇ ਹੋਰ ਸੀ, ਉਹ ਮੇਰੇ ਮੈਂ ਨਜ਼ਰ ਪਛਾਣੋਂ ਬਾਹਰ ਆ ਗਏ। ਉਹ ਇੱਕ ਦੀ ਪਛਾਣੇ ਮੈਨੂੰ।
ਉਹ ਮੇਰੇ ਤੋਂ ਨੰਬਰ ਮੰਗਦਾ ਸੀ, ਮੇਰਾ ਵੀ ਨੰਬਰ ਮੰਗਦਾ, ਮੇਰੇ ਵਾਈਫ ਦਾ ਵੀ ਨੰਬਰ ਮੰਗਦਾ ਸੀ। ਫਿਰ ਮੈਂ ਨੰਬਰ ਦਿੱਤਾ ਨਹੀਂ ਉਹਨੂੰ।
ਫਿਰ ਹੋਰ ਕੀ ਗੱਲਬਾਤ? ਜਿਹੜੀ ਇਹ ਡੈੱਡ ਹੋਈ ਆ, ਇਹ ਕਿੱਥੋਂ ਮਿਲੀ ਡੈੱਡ ਬੋਡੀ?
ਇਹ ਗਰਾਏ ਤੋਂ।
ਉੱਥੇ ਕਿੱਦਾਂ ਪਹੁੰਚੀ, ਪਤਾ ਕੁਛ?
ਉਹਦੇ ਨਾਲ ਹੀ ਉਹ ਲੈ ਕੇ ਗਿਆ।
ਮੁੰਡਾ ਨਾਲ ਸੀਗਾ।
ਹੈਂ?
ਮੁੰਡਾ ਨਾਲ ਸੀਗਾ, ਮੁੰਡੇ ਨੂੰ।
ਜਿਹੜਾ ਮੁੰਡਾ ਨਾਲ ਲੱਗਿਆ ਉਹਨੂੰ ਹਨਾ?
ਹਾਂਜੀ।
ਫੋਨ ਵੀ ਬੰਦ ਸੀ ਉਹਦਾ?
ਫੋਨ ਵੀ ਬੰਦ ਸੀਗਾ ਜੀ।
ਤੇ ਪ੍ਰਸ਼ਾਸਨ ਨੇ ਬੋਡੀ ਹੁਣ ਲਿਆਂਦੀ ਭਲਾ?
ਹਾਂਜੀ।
ਜੀ।
ਕੌਣ, ਕਿਹਤੇ ਸ਼ੱਕ ਹੈ ਤੁਹਾਨੂੰ ਮੇਨ? ਕੀ ਨਾਮ ਹੈ ਉਹਦਾ ਜਿਹੜਾ?
ਬੱਚੂ ਜੀ।
ਹੈ?
ਬੱਚੂ।
ਬੱਚੂ ਕਿੱਥੇ ਦਾ ਆ?
ਦੋ ਭਰਾ ਗੜੇ ਦੇ।
ਗੜੇ ਦਾ ਆ?
ਹਾਂਜੀ।
ਹਾਂ, ਉਹ
ਠੀਕ ਹੈ। ਉਹਦੇ ਬੱਚੇ ਕਿੰਨੇ ਆ, ਜਿਹੜੀ ਵਾਈਫ ਤੁਹਾਡੇ ਕਿੰਨੇ ਬੱਚੇ ਆ?
ਦੋ ਬੱਚੇ ਜੀ।
ਕੌਣ, ਕੀ ਕੀ ਆ?
ਕੁੜੀ ਮੁੰਡਾ ਜੀ।
ਕੁੜੀ ਕਿੰਨੇ ਸਾਲਾਂ ਦੇ ਆ?
7।
ਕੁੜੀ 7 ਸਾਲ ਦੀ ਹੈ, ਮੁੰਡਾ
ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਜੀ।
ਇਨਸਾਫ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਜੀ ਬਸ਼ੀਰ ਮੁਹੰਮਦ ਹੈ ਜੀ।
ਹਾਂਜੀ, ਕੀ ਹੋਇਆ?
ਮੇਰੀ ਭਤੀਜੀ ਹੈ ਸ਼ਕੂਰਾਂ।
ਹਾਂਜੀ।
ਉਹ 11 ਵਜੇ ਘਰੋਂ ਦਵਾਈ ਲੈਣ ਗਈ ਸੀ ਬੰਗੀ।
ਠੀਕ ਹੈ।
ਤੇ ਮੁੜ ਕੇ ਉਹ ਆਈ ਹੈ ਗਰਾਇਆਂ ਚ ਫਗਵਾੜੇ ਨੂੰ।
ਠੀਕ ਹੈ।
ਫਗਵਾੜੇ ਗਰਾਇਆ ਜਦੋਂ ਪਹੁੰਚੀ, ਉੱਥੇ ਮੁੰਡਿਆਂ ਨੇ ਉਹਨੂੰ ਪਾ ਲਿਆ ਘੇਰਾ।
ਹਾਂਜੀ।
ਘੇਰਾ ਪਾ ਕੇ ਉਹਦੀ ਇੱਜ਼ਤ ਲੁੱਟੀ। ਇੱਜ਼ਤ ਲੁੱਟ ਕੇ ਉਹਨੂੰ ਮਾਰ ਕੇ ਤੇ ਛੱਪੜ 'ਚ ਸੱਟੇ ਆਏ ਹੈ।
ਠੀਕ ਹੈ।
ਠੀਕ ਹੈ, ਉਹ ਇੱਕ ਬੰਦਾ ਸੀ ਫੜ ਲਿਆ।
ਹਾਂਜੀ।
ਬਾਕੀ ਬੰਦਿਆਂ ਨੂੰ ਪੁਲਿਸ ਨਹੀਂ ਫੜ ਰਹੀ।
ਠੀਕ ਹੈ।
ਸਾਡੀ ਇਹ ਮੰਗ ਹੈ।
ਤੇ ਕਿੱਥੇ ਦੀ ਕੁੜੀ ਸੀਗੀ ਇਹ?
ਕੁੜੀ ਹੈਗੀ ਆਸ਼ਾ ਦੀ, ਮੁੰਡਾ ਹੈਗਾ ਗੜੇ ਦਾ।
ਗੜੇ ਦਾ, ਜਿਹੜੇ ਨਾਲ ਲੈ ਕੇ ਗਿਆ?
ਹਾਂਜੀ।
ਫੋਨ ਵੀ ਬੰਦ ਆ ਰਿਹਾ?
ਫੋਨ ਉਹਦਾ ਖੋ ਕੇ ਛੱਪੜ 'ਚ ਸੱਟਿਆ, ਮੁੰਡਾ ਮੰਨ ਗਿਆ। ਕਤਲ ਵੀ ਮੁੰਡਾ ਮੰਨ ਗਿਆ, ਸਾਰਾ ਕੁਝ ਮੰਨ ਗਿਆ। ਜਿਹੜੇ ਉਹਦੇ ਨਾਲ ਦੇ ਚਾਰ ਸਾਥੀ, ਉਹਨਾਂ ਨੂੰ ਨਹੀਂ ਪੁਲਿਸ ਚੱਕ ਰਹੀ।
ਵਿਆਹੀ ਸੀ ਲੜਕੀ?
ਵਿਆਹੀ ਸੀਗਾ ਇਹ, ਦੋ ਜਵਾਕ ਇਹਦੇ, ਕੁੜੀ ਮੁੰਡਾ।
ਡੈੱਡ ਬੋਡੀ ਕਿੱਥੋਂ ਮਿਲੀ ਆ?
ਇਹ ਗਰਾਇਆਂ ਤੋਂ ਮਿਲੀ ਜੀ, ਛੱਪੜ ਚੋਂ।
ਕੀ ਮੰਗ ਕਰਦੇ ਆ?
ਮੰਗ ਇਹ ਇਨਸਾਫ ਚਾਹੀਦਾ ਜੀ।
Subscribe now and press the bell icon. Never miss an update.